ਸਿੱਧੂ ਮੂਸੇਵਾਲੇ ਦੇ ਕਤਲ ਨੂੰ ਹੁਣ ਖਾਸਾ ਚਿਰ ਲੰਘ ਚੁੱਕਿਆ ਆ 2022 ਦੇ ਵਿੱਚ ਅਚਾਨਕ ਕਤਲ ਹੁੰਦਾ ਤੇ 2024 ਚੜ ਚੁੱਕਿਆ ਅਜੇ ਤੱਕ ਪਰਿਵਾਰ ਇਨਸਾਫ ਦੀ ਉਡੀਕ ਕਰ ਰਿਹਾ ਕਦੀ ਇਹ ਇਨਸਾਫ ਤੀਬਰ ਤੇ ਕਦੀ ਮੱਦਮ ਹੋ ਜਾਂਦਾ ਪਰ ਅਚਾਨਕ ਇੱਕ ਨਵਾਂ ਬਿਆਨ ਸਾਹਮਣੇ ਆ ਗਿਆ ਬਲਕੌਰ ਸਿੰਘ ਪਿਤਾ ਸਿੱਧੂ ਮੂਸੇਵਾਲੇ ਦਾ ਉਹਨਾਂ ਦੇ ਵੱਲੋਂ ਇੱਕ ਇਹੋ ਜਿਹਾ ਬਿਆਨ ਜਾਰੀ ਕਰ ਦਿੱਤਾ ਗਿਆ ਜਿਸ ਦੇ ਵਿੱਚ ਸੇਕਤ ਇਤਿਹਾਸ ਦੇ ਨਾਲ ਤਾਲੁਕ ਰੱਖਣ ਵਾਲੀਆਂ ਕਈ ਗੱਲਾਂ ਨੇ ਖਾਸ ਕਰਕੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਕਾਂਡ ਉਸ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਆਪਣੇ ਹੀ ਇੱਕ ਮਜਲਿਸ ਦੇ ਵਿੱਚ ਆਪਣੇ ਹੀ ਇੱਕ ਸਮਾਗਮ ਦੌਰਾਨ ਬੋਲਦੇ ਨਜ਼ਰ ਆ ਰਹੇ ਨੇ ਜਦੋਂ ਸਿੱਧੂ ਦੇ ਫੈਨਸ ਨੂੰ ਸੰਬੋਧਨ ਕਰ ਰਹੇ ਹੁੰਦੇ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਉਸੇ ਵੇਲੇ ਉਹਨਾਂ ਦੇ ਵੱਲੋਂ ਇੱਕ ਟਿੱਪਣੀ ਕਰ ਦਿੱਤੀ ਜਾਂਦੀ ਹੈ ਔਰ ਯਾਦ ਕੀਤਾ ਜਾਂਦਾ ਆ ਬੈਂਸ ਸਿੰਘ ਕਤਲकांड ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਬੈਂਸ ਸਿੰਘ ਕਤਲकांड ਦੇ ਬਾਰੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਕੀ ਉਹ ਬੋਲਦੇ ਪਏ ਨੇ ਇਹ ਵੀ ਤੁਹਾਨੂੰ ਸੁਣਾਣੇ ਆ ਪਰ ਇਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਬੰਦੀ ਸਿੰਘਾਂ ਦਾ ਜ਼ਿਕਰ ਕਰ ਦਿੱਤਾ ਉਹਨਾਂ ਨੇ ਕਿਹਾ ਆ ਕਿ ਬੰਦੀ ਸਿੰਘ ਜੇਲ੍ਹ ਦੇ ਅੰਦਰ ਬੰਦ ਨੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਤਾਂ ਵੀ ਬੰਦ ਨੇ ਉਹੀ ਚੀਜ਼ਾਂ ਜੋ ਹੁਣ ਤੱਕ ਵੱਖੋ-ਵੱਖਰੇ ਸਿਆਸਤਦਾਨ ਬੋਲਦੇ ਨਜ਼ਰ ਆਏ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਬੋਲਣ ਲੱਗ ਗਏ ਨੇ 2024 ਦੀਆਂ ਚੋਣਾਂ ਨਜ਼ਦੀਕ ਨੇ ਯਾਦ ਰੱਖਣ ਵਾਲੀ ਗੱਲ ਹੈ ਔਰ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਭਾਸ਼ਣਾ ਦੇ ਵਿੱਚ ਸਿਆਸਤ ਝਲਕਣ ਲੱਗ ਗਈ ਹੈ ਔਰ ਦੂਜੇ ਪਾਸੇ ਆਪਣੇ ਹੀ ਬਿਆਨ ਵਿੱਚ ਕਹਿੰਦੇ ਨੇ ਕਿ ਮੂਸੇਵਾਲੇ ਦੇ ਇਨਸਾਫ ਵਾਸਤੇ ਆਪਣੇ ਪੁੱਤਰ ਦੇ ਇਨਸਾਫ ਵਾਸਤੇ ਜੇ ਸਿਆਸਤ ਚੁਣੀ ਵੀ ਜਾਵੇ ਤਾਂ ਕੀ ਗਲਤ ਹੈ ਸਿਆਸਤ ਦੀ ਚੋਣ ਹੋਣਾ ਕੋਈ ਗਲਤ ਨਹੀਂ ਹੈ ਉਹਨਾਂ ਦਾ ਪਰਿਵਾਰ ਸ਼ੁਰੂ ਤੋਂ ਹੀ ਭਾਵੇਂ ਉਹ ਪਿੰਡੂ ਤਬਕੀ ਦੇ ਵਿੱਚ ਸਿਆਸਤ ਵਿੱਚ ਰਿਹਾ ਆ ਪਰ ਰਿਹਾ ਆ ਪਰ ਇਸ ਮਾਮਲੇ ਨੂੰ ਲੈ ਕੇ ਪਿਤਾ ਬਲਕੌਰ ਸਿੰਘ ਡਟ ਕੇ ਬੋਲਦੇ ਵੀ ਨਜ਼ਰ ਆਏ ਨੇ ਪਰ ਕੀ ਹੁਣ ਸਵਾਲ ਖੜਾ ਹੁੰਦਾ ਆ ਕਿ ਇਹਨਾਂ ਬਿਆਨਾਂ ਤੋਂ ਬਾਅਦ ਕੀ ਇੱਕ ਗਰਾਉਂਡ ਬਣਾਇਆ ਜਾ ਰਿਹਾ ਆ ਮੁਸੇ ਵਾਲੇ ਦੇ ਪਿਤਾ ਵੱਲੋਂ ਕਿ ਸਿਆਸਤ ਵਿੱਚ ਪੈਰ ਧਰਿਆ ਜਾਵੇ ਜਾਂ ਫਿਰ ਇਹਦਾ ਮਜਬੂਰ ਕੋਈ ਹੋਰ ਹੈ ਜੋ ਕੁਝ ਵੀ ਉਹਨਾਂ ਨੇ ਕਿਹਾ ਆ ਜਿਹੜੇ ਬਿਆਨ ਉਹਨਾਂ ਨੇ ਜਾਰੀ ਕੀਤੇ ਨੇ ਆਓ ਤੁਹਾਨੂੰ ਸੁਣਾ ਦਿੰਦੇ ਆਂ ਬੰਦਾ ਤੰ ਅੰਡਾਕਾਰ ਸਕਾਉਟਿੰਗ ਵਿੱਚ ਬੰਨਿਆ ਹੋਇਆ ਬੰਦਾ ਕਿਵੇਂ ਫੋਨ ਕਰ ਜਾਂਦਾ ਕਿਵੇਂ ਵੀਡੀਓ ਬਣਾ ਜਾਂਦਾ ਕਿਵੇਂ ਉੱਥੋਂ ਬੈਠਾ ਫਰੋਤੀਆਂ ਦੇ ਕੇ ਲੋਕਾਂ ਤੋਂ ਪੈਸਾ ਇਕੱਠਾ ਕਰ ਜਾਂਦਾ ਇਹ ਸਾਡੇ ਪੋਲੀਟਿਸ਼ੀਨ ਨੇ ਸਾਡੇ ਲੀਡਰ ਨੇ ਜਿਨ੍ਹਾਂ ਨੇ ਇਹ ਗੰਦਾ ਸਿਸਟਮ ਪਾਲਿਆ ਹੋਇਆ ਕੋਈ ਬੰਦਾ ਬੋਲਿਆ ਅਜੇ ਤੱਕ ਇਸ ਗੱਲ ਪਰसों ਦੀ ਇੰਟਰਵਿਊ ਚੱਲੀ ਜਾਂਦੀ ਹੈ ਸਾਡੇ ਇੱਕ ਫੱਟ ਕਰ ਜਾਂਦੀ ਹੈ ਜਦੋਂ ਇਹ ਇਹੋ ਜਿਹੇ ਗੰਦੇ ਬੰਦੇ ਦੁਬਾਰਾ ਫਿਰ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਵਹਿ ਜਾਂਦੇ ਨੇ ਔਰ ਸਾਡੇ ਸਾਰੇ ਪੋਲੀਟਿਸ਼ੀਨ ਚੁੱਪ ਅਜੇ ਤੁਹਾਡੇ ਤੋਂ ਕੋਈ ਨਿੱਕੀ-ਮੋਟੀ ਪੋਸਟ ਕੋਈ ਜੁਆ ਕਰਦਾ ਕੋਈ ਟੋਕ ਦਦਦੇ ਦਾ ਪਿਸਤੌਲ ਫੜ ਕੇ ਪਾ ਦੇ ਤੁਹਾਡੇ ਘਰੇ ਪੁਲਿਸ ਆ ਜੂਗੀ ਘੰਟੇ ਯਾਰੀ ਛੜਿਆ ਮਾਉ ਦਾ ਗੁੰਡਾ ਰਾਜ ਚਲਾਈ ਜਾਂਦੇ ਜਿਹਨਾਂ ਦੇ ਵਿੱਚ ਬੈਠੇ ਇਹਨਾਂ ਦੀ ਮਿਲੀ ਬਹੁਤ ਤੋਂ ਬੇਨਾਂਮੀ ਆ ਸਰਕਾਰ ਨੇ ਦਾ ਜਮਾ ਬੀੜਾ ਕਰ ਕੀ ਕਰਤਾ ਪੰਜਾਬ ਸਾਲ ਦਾ ਨੇ ਜਿਹੜਾ ਤੁਸੀਂ ਸਾਰੇ ਐਨਆਰਆਈ ਵੀਰਾਂ ਨੇ ਵੀ ਬੜਾ ਜ਼ੋਰ ਲਾਇਆ ਸੀ ਸ਼ਹਿਰ ਨੂੰ ਬਗਲਾ ਆ ਜੀ ਇਹਨਾਂ ਨੇ ਤਾਂ ਬੇਈਮਾਨਾਂ ਨੇ ਜਮਾ ਹੀ ਕਿਸੇ ਪਾਸੇ ਦੇ ਨਹੀਂ ਛੱਡੇ ਜਾਈਏ ਜਿਹਦੇ ਕੋਲੇ ਸਾਰੇ ਉਹਨੇ ਜਾ ਜਾ ਕੇ ਵੀ ਥੱਕ ਗਏ ਵਿਧਾਨ ਸਭਾ ਦੇ ਵਿੱਚ ਮੈਚ ਜਾ ਕੇ ਵਹਿ ਗਿਆ ਉੱਥੋਂ ਮੈਨੂੰ ਠਾਹਤਾ ਕਹਿੰਦੇ ਜੀ ਤੁਹਾਨੂੰ 20 ਤਰੀਕ ਦਾ ਟਾਈਮ ਦਿੱਤਾ ਫੇਰ ਆ ਜੀ ਫੇਰ ਮਾਨ ਸਾਹ ਮੁੱਖ ਮੰਤਰੀ ਸਾਹਿਬ ਆਉਂਦੇ ਨੇ ਉੱਥੇ ਮਿਲਣ ਗਿਆ ਮੈਂ ਸਾਰਾ ਦਿਨ ਮੈਨੂੰ ਉਹ ਦਫ਼ਤਰ ਚ ਬੰਦ ਕਰਤਾ ਉਹ ਚ ਕਰਤਾ 4 ਵਜੇ ਕਹਿੰਦੇ ਭੱਜ ਜਾ ਤਾਂ ਜਹਾਜ ਚੜ ਗਿਆ ਫੇਰ ਮੈਨੂੰ ਕਹਿੰਦੇ ਜੀ ਖੇਤੀਬਾੜੀ ਮੰਤਰੀ ਇਹਦੇ ਉਹ ਸ਼ਾਇਦ ਆਖੁੜੀਆ ਸਾਹਿਬ ਨੇ ਉਹਨਾਂ ਨੂੰ ਮਿਲੋ ਜੀ ਮੈਂ ਚੱਲੋ ਸ਼ਰੀਫ ਬੰਦੇ ਨੇ ਉਹਨਾਂ ਨੂੰ ਮਿਲ ਲਈਆਂ ਅੱਜ ਤੱਕ ਲਿਖਤੀ ਰੂਪ ਵਿੱਚ ਦਿੱਤਾ ਹੋਇਆ ਉਹਨਾਂ ਨੇ ਮੁਰਕੇ ਮੈਨੂੰ ਫੋਨ ਕਾਲ ਕਰਨਾਂ ਦੀ ਜੋੜ ਦੀ ਸਮਝੀ ਵੀ ਭਾਈ ਤੇਰਾ ਕੁਝ ਨਹੀਂ ਹੁੰਦਾ ਮੈਂ ਵੀ ਕਰਨ ਟਕੋ ਮੈਂ ਇਹਨੂੰ ਕਿਹਾ ਸੀ ਵੀ ਮੇਰੀ ਗੱਲ ਤੂੰ ਮੁੱਖ ਮੰਤਰੀ ਸਾਹਿਬ ਕੋਲ ਰੱਖ ਦੀ ਉਹ ਕੀ ਪ੍ਰਤੀਕਿਰਿਆ ਦਿੰਦਾ ਮੈਨੂੰ ਦੱਸੋ ਹੋਵੇ ਨਾ ਹੋਵੇ ਤੇਰੀ ਜ਼ਿੰਮੇਵਾਰੀ ਨਹੀਂ ਨਾ ਮੈਨੂੰ ਦੱਸਿਆ ਨਾ ਕੋਈ ਇਨਫੋਰਮੇਸ਼ਨ ਕੋਈ ਨਹੀਂ ਆ ਬੈਠਾ ਚੁੱਪ ਹੁਣ ਜੇ ਕੱਲੂ ਵੋਟਾਂ ਦੇ ਵਿੱਚ ਕਿਸੇ ਪਾਸੇ ਵਾ ਗਿਆ ਫਿਰ ਕਹਿਣਗੇ ਤਾਂ ਸਿੱਧੂ ਦਾ ਪਰਪੋਰਡ ਰਾਜਨੀਤੀ ਕਰਦੇ ਕੀ ਕਰੀਏ ਕੋਈ ਤੂੰ ਜੀ ਰਾਜਨੀਤੀ ਦੀ ਗੱਲ ਸੁਣ ਲੋ ਸਰਦਾਰ ਬਿਆਮ ਸਿੰਘ ਦਾ ਕਤਲ ਹੋਇਆ ਆਪ ਦਾ ਮੁੱਖ ਮੰਤਰੀ ਪੰਜਾਬ ਦਾ ਮੇਰੇ ਪੁੱਤ ਦਾ ਕਤਲ ਹੋਇਆ ਸੇਮ ਸਿਮਿਲਰਿਟੀ ਇਹ ਹੈ ਉਹਨਾਂ ਨੂੰ ਬੰਬ ਦੇ ਨਾਲ ਉੜਾ ਦਿੱਤਾ ਗਿਆ ਮੇਰੇ ਪੁੱਤ ਨੂੰ 1.47 ਨਾਲ ਉੜਾ ਦਿੱਤਾ ਜਸ ਉਸ ਨੇ ਕਿੰਨਾ ਫਰਕਿਆ ਫਿਰ ਤੁਸੀਂ ਕਹੋਗੇ ਅਸੀਂ ਰਾਜਨੀਤੀ ਕਿਉਂ ਨਾ ਕਰੀਏ ਕਿਉਂ ਕਰਦਾ ਬੰਦਾ ਰਾਜਨੀਤੀ ਪੈਸੇ ਲੈਣ ਵਾਸਤੇ ਕਰਦਾ ਮੇਰਾ ਪੁੱਤ ਮੈਨੂੰ ਤਿੰਨ ਤੀਜੇ ਵੀ ਬੈਠਾ ਖਾਈ ਜਾਣਾ ਇਹਨਾਂ ਕੁਸ਼ ਦੇ ਕੇ ਗਿਆ ਮੈਨੂੰ ਹੱਥਾਂ ਤੱਕ ਦੀ ਲੋੜ ਨਹੀਂ ਕਿਸੇ ਦੇ ਕੇ ਕਿ ਮੈਂ ਕੇਂਦਰ ਸਰਕਾਰ ਦੇ 5000 ਕਰੋੜ ਦੀ ਜਿਹੜੀ ਆਪਣੀ ਉਹਦੇ ਨਹੀਂ ਗਰੰਟਾ ਦੇਦੇ ਮੈਨੂੰ ਇੱਜ਼ਤ ਨਾਲ ਰੋਟੀ ਦੇ ਕੇ ਕਹਿੰਦਾ ਬੜੇ ਆਸਾਨੀ ਨਾਲ ਇੱਕ ਤੇ ਬੈਠ ਕੇ ਵਿਲਾ ਦੇ ਕੇ ਵੀ ਖਾ ਸਕਦਾ ਪਰੰਤੂ ਦੁੱਖ ਉਹ ਤੋਂ ਹੁੰਦਾ ਭਾਈ ਉਹਨਾਂ ਦਾ ਪੁੱਤ ਐਮਪੀ ਸੀ ਅਗਲੇ ਨੇ ਸਜ਼ਾ ਵੀ ਪੂਰੀ ਕਰਾਈ ਸਾਸ਼ ਘੜਨ ਵਾਲੇ ਵੀ ਫੜੇ ਸਾਸ਼ ਕਰਨ ਵਾਲੇ ਵੀ ਫੜੇ ਅਦਾਲਤਾਂ ਨੇ ਸਜ਼ਾ ਵੀ ਦਿੱਤੀ ਫਾਂਸੀ ਤੱਕ ਵੀ ਸਜ਼ਾ ਦਿੱਤੀ ਜਿੰਨੀ ਦਿੱਤੀ ਉੰਨੀ ਵੀ ਕੱਟ ਲਈ ਦੁਗਣੀ ਵੀ ਕੱਟ ਲਈ ਛੁੱਟਣ ਹੋਏ ਆਹ ਫਰਕ ਹੈ ਵੀਰੋ ਮੇਰਾ ਉਹ ਆਰੰਪਤ ਹੈ ਮੇਰਾ ਲਹਿ ਲਾਨ ਦਾ 28 ਸਾਲ ਦਾ ਤੇਰੀ ਕਰਤਾ ਮੈਂ ਬਿਲਕੁਲ ਦਾ ਫਿਰਦਾ ਹਾਂ ਉਹ ਫਲਾਣੇ ਬੰਦੇ ਨੂੰ ਜਾਂਚ ਦੇ ਵਿੱਚ ਤਾਂ ਸ਼ਾਮਲ ਕਰ ਲਉ ਯਾਰ ਮੈਨੂੰ ਇੱਥੇ ਹੀ ਸ਼ੱਕ ਆ ਰਿਹਾ ਇਹ ਨੂੰ ਸ਼ਾਮਲ ਕਰ ਲਉ ਕਹਿੰਦੇ ਸਿੱਧੂ ਦੇ ਪੁੱਤਾਂ ਤਾਂ ਮਾਰ ਖੰਦ ਗਿਆ ਹੱਲ ਜੰਗਾ ਓਡਾ ਵੀ ਹੱਲ ਨਹੀਂ ਕਿਤੇ ਓਡਾ 28 ਸਾਲ ਦਾ ਮਰਿਆ ਕਹਿਣਾ ਸੋਖਾ ਦਿਮਾਗ ਕਾਦੇ ਸਰਤੇ ਚੱਲੂ ਸਾਰੀ ਜ਼ਿੰਦਗੀ ਤੁਸੀਂ ਇੱਕ ਬੁੱਟੇ ਨੂੰ ਸਿੰਗਾਰਨ ਤੇ ਲਾਦਨੋਂ ਬੱਚੇ ਨੂੰ ਪਾਲਨ ਤੇ ਲਾਦਦੇ ਮੈਂ ਨਰਸਰੀ ਦਾ ਸਕੂਟਰ ਤੇ ਚੱਕੀ ਫਿਰਦਾ ਸੀ ਕਿ ਮਾਨਸਾ ਮੇਰੇ ਪਿੰਡ ਕੋਈ ਸਕੂਲ ਬੈਣ ਨਹੀਂ ਹੁੰਦੇ ਸੀ ਉਹ ਜਦੋਂ ਮੇਰਾ ਕਮਾਈਆਂ ਆਲਾ ਹੋਇਆ ਤੁਸੀਂ ਮਾਰ ਕੇ ਦੋ ਮਿੰਨਾਂ ਚ ਮੇਰੇ ਮੋਕਾ ਜਿ ਧਰ ਗਏ ਉਹ ਵੀ ਬਿਨਾਂ ਅੱਗ ਤੋਂ ਆ ਭਰਦੇ ਪੋਲਿਟਿਸ਼ਨ ਦਾ ਕਿਉਂ ਰਾਜਨੀਤੀ ਕਰਦੇ ਲੋਕ ਕਿਉਂਕਿ ਜ਼ਿੰਦਗੀ ਲਾਇਨੀ ਦੀ ਲੋਕਾਂ ਦੀ ਹੈ ਵੀਰੋ ਦੂਜੇ ਨੂੰ ਪੁੱਛਦਾ ਕੌਣ ਮੈਂ ਲੈਲੜੀਆਂ ਕਰਦਾ ਫਿਰਦਾ ਵੀ ਮੇਰੀ ਗੱਲ ਤਾਂ ਸੁਣ ਲੋ ਮੈਂ ਜਰਾ ਚਾਰ ਬੰਦਿਆਂ ਤੋਂ ਤੇ ਸ਼ੱਕ ਕਰਦਾ ਇਹਨੂੰ ਕੁਛ ਕੇ ਬਲਾਤ ਨਾਲ ਉਹ ਪਕੌੜੇ ਖਾ ਕੇ ਮੁੜ ਗਏ ਹੁਣ ਸਾਲ ਭਰ ਦਾ ਲਾਰਾ ਲੱਗਿਆ ਨੇ ਵੀ ਹਾਂ ਸੀ ਅਗਲੇ 6 ਮਹੀਨਾ ਤੱਕ ਫਲਾਣੇ ਨੂੰ ਸਾਧਦੇ ਆ ਫਲਾਣੇ ਨੂੰ ਸਾਧਦੇ ਮੈਂ ਹਾਰ ਕੇ ਜਾਣੂ ਫਟ ਗਿਆ ਮੈਂ ਭਾਈ ਸਾਧਦੇ ਨਾ ਸਾਧਨੋਂ ਨਹੀਂ ਸਾਧਨਾ ਥੋੜੀ ਮਰਜ਼ੀ ਹੈ ਤੁਸੀਂ ਜਿੱਤੇ ਮੈਂ ਹਾਰਿਆ ਆਦਾਬਾਂ ਚ ਜਾਂਦਾ ਰਹੂਗਾ ਤਰੀਕਿਆਂ ਦੇ ਜਾਂਦਾ ਰਹੂਗਾ ਬਾਕੀ ਥੋੜੀ ਮਰਜ਼ੀ ਹੈ ਫੈਸਲਾ ਦੇਣਾ ਦੇ ਜੋ ਨਹੀਂ ਦੇਣਾ ਨਾ ਦੇ ਦਿਓ ਥੋੜੇ ਕਰਨਾ ਕੀ ਕਰ ਸਕਦਾ ਗੱਲਾਂ ਕੁੱਤੋਂ ਤਾਂ ਕੀ ਆਨੇ ਅਸੀਂ ਤੇਰਾ ਨਾਮੋ ਨਿਸ਼ਾਨ ਨਾਮੋ ਨਿਸ਼ਾਨ ਮੇਰਾ ਰਹਿ ਕਿੱਥੇ ਗਿਆ ਭਾਈ ਜਿਹੜਾ ਤੁਸੀਂ ਨਹੀਂ ਮਿਟਾਇਆ ਰਹਿ ਗਿਆ ਪਿੱਛੇ ਇੱਕ ਮੇਰੇ ਕੋਲ ਹੀ ਮਾਰਨ ਵਾਲੀ ਐ ਮਾਰ ਦਿਓ ਕਾਹਨੂੰ ਕੀ ਜਿਹਦੇ ਨਾਲ ਔਖੇ ਹੋਈ ਜਾਂਦੇ ਆ ਆ ਹਾਲ ਇਹਦਾ ਲੋਕਾਂ ਦਾ ਆ ਹਾਲ ਸਾਡੀ ਰਾਜਨੀਤੀ ਦਾ ਜਸਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਇੱਕ ਪਾਸੇ ਸਜ਼ਾ ਕੱਟਣ ਤੋਂ ਬਾਅਦ ਨਹੀਂ ਛੱਡੇ ਦੂਜੇ ਪਾਸੇ ਇਨਵੈਸਟੀਗੇਸ਼ਨ ਦੇ ਵਿੱਚ ਬੁਲਾਉਣਾ ਵੀ ਠੀਕ ਨਹੀਂ ਸਮਝਿਆ ਆਹ ਫਰਕ ਹੈ ਨਾ ਇੰਤੂ ਤਾਂ ਕਹਿ ਦਿੰਦਾ ਕਦੇ ਮੈਂ ਕਦੇ ਜੇ ਕਿੱਥੋਂ-ਕੱਥੋਂ ਮੈਂ ਉੱਥੇ ਹੁੰਦਾ ਉਹ ਮੈਂ ਤੁਹਾਡੇ ਸੰਸਦ ਦੇ ਵਿੱਚ ਜਾ ਕੇ ਰਿਕਾਰਡ ਤੇ ਦਾ ਗੱਲ ਲੈ ਆਉਂਦਾ ਕਿ ਤੁਸੀਂ ਐ ਲੋਕਾਂ ਦੇ ਜਵਾਦ ਮਾਰਦੇ ਹੋ ਸਾਨੂੰ ਪਤਾ ਹੈ ਸਾਡੇ ਕੋਲੇ ਮਰਨ ਤੋਂ ਸਵਾਇ ਹੋਰ ਕੁਝ ਹੈ ਹੀ ਨਹੀਂ ਹੈ ਹੁਣ ਅਸੀਂ ਕਾਹਦੂ ਦੱਸਣਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ